ਕੁਲਵਿੰਦਰ ਸਿੰਘ ਸਨ of ਬੁੱਧ ਰਾਮ, ਇਹ ਕੋਈ ਪੈਂਤੀ ਛੱਤੀ ਸਾਲ ਦਾ ਸੀ, ਪਿੰਡ ਰਸੂਲੜੇ ਦਾ। ਇਹ ਸਿਵਲ ਹਸਪੀਟਲ ਖੰਨੇ ਵਿਖੇ ਦਾਖਲ ਸੀਗਾ। ਦਾਖਲ ਤੋਂ ਬਾਅਦ ਅਸੀਂ ਇਸ ਦੀ ਸਟੇਟਮੈਂਟ ਲੈ ਕੇ ਅੰਡਰ ਸੈਕਸ਼ਨ ਤਿੰਨ ਸੌ ਤੇਈ, ਚੌਵੀ, ਚੌਂਤੀ ਆਈਪੀਸੀ ਦਾ ਪਰਚਾ ਥਾਣੇ ਸਦਰ ਵਿੱਚ ਇਕਾਨਵੇਂ ਨੰਬਰ ਦਰਜ ਕੀਤਾ ਸੀਗਾ। ਤੇ ਜਦੋਂ ਇਹ ਉੱਥੇ ਦਾਖਲ ਸੀਗਾ, ਦਾਖਲ ਦੇ ਹੁੰਦੇ ਵੀ ਇਹਨਾਂ ਨੇ ਹਸਪੀਟਲ 'ਚ ਇਹਨੂੰ, ਕੁਲਵਿੰਦਰ ਸਦ ਬੁੱਧ ਰਾਮ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ। ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਨੇ ਹਸਪੀਟਲ ਦੀ ਚੌਥੀ ਮੰਜ਼ਿਲ ਬਿਲਡਿੰਗ ਤੇ ਜਾ ਕੇ ਉੱਤੋਂ ਛਾਲ ਮਾਰ ਕੇ ਆਪਣਾ ਸੁਸਾਈਡ ਕਰ ਲਿਆ। ਜਦੋਂ ਸਾਨੂੰ ਇਹਦੀ ਇੰਟੀਮੇਸ਼ਨ ਆਈ, ਇਮੀਡੀਏਟਲੀ ਐਸਐਚਓ ਸਿਟੀ ਟੂ ਨੇ, ਉਹਦਾ ਬ੍ਰਦਰ ਹੈ ਪਲਵਿੰਦਰ ਸਿੰਘ, ਕੁਲਵਿੰਦਰ ਸਿੰਘ ਦਾ ਛੋਟਾ ਬ੍ਰਦਰ ਹੈ, ਉਹਦੀ ਸਟੇਟਮੈਂਟ ਲਿਖ ਕੇ ਇਮੀਡੀਏਟਲੀ ਅਸੀਂ F A number ਅਠਾਸੀ ਅੰਡਰ ਸੈਕਸ਼ਨ ਤਿੰਨ ਸੌ ਛੇ, ਚੌਂਤੀ ਆਈਪੀਸੀ ਚਾਰ ਬੰਦਿਆਂ ਦੇ ਵਰਖਲਾਫ ਦਰਜ ਕੀਤਾ ਸੀ, ਜਿਹਦੇ ਵਿੱਚੋਂ ਅਸੀਂ ਦੋ ਅਕਿਊਜ਼ਡ ਬਲਵੀਰ ਸਿੰਘ ਤੇ ਕੁਲਵਿੰਦਰ ਸਿੰਘ ਇਲੀਸ ਬੱਗਾ, ਇਹਨਾਂ ਨੂੰ ਅਰੈਸਟ ਕਰ ਲਿਆ ਤੇ ਜਿਹੜੇ ਦੂਜੇ ਦੋ ਦੋਸ਼ੀ ਹੈ, ਉਹਨਾਂ ਨੂੰ ਵੀ ਛੇਤੀ ਅਸੀਂ ਅਰੈਸਟ ਕੀਤਾ ਗਿਆ।